ਪੰਜਾਬ ਸਰਕਾਰ ਜਿਹੜੀ ਕਹਿੰਦੀ ਸੀਗੀ ਕਿ ਸਰਕਾਰ ਕਾਨੂੰਨ ਦੀ ਹੋਏਗੀ ਇਨਸਾਫ ਦੀ ਹੋਏਗੀ ਲੋਕਾਂ ਦੀ ਹੋਏਗੀ ਲੋਕਾਂ ਲਈ ਕੰਮ ਕਰੇਗੀ ਇਹ ਕਿਹਾ ਜਾ ਰਿਹਾ ਸੀ ਹੁਣ ਇੱਕ ਨਵੀਂ ਕਹਾਣੀ ਸਾਹਮਣੇ ਆਈ ਹੈ ਕਿ ਬਠਿੰਡਾ ਜ਼ਿਲ੍ਹੇ ਦੀ ਮੌੜ ਮੰਡੀ ਦਾ ਗੰਦੇ ਨਾਲੇ ਦਾ ਪਾਣੀ ਕੱਢਣ ਵਾਸਤੇ ਸੀਵਰੇਜ ਦੀਆਂ ਪਾਈਪਾਂ ਪਾਉਣ ਦਾ ਪ੍ਰੋਗਰਾਮ ਹੈ ਸੀਵਰੇਜ ਭੇਜਣ ਦਾ ਪ੍ਰੋਗਰਾਮ ਹੈ ਔਰ ਉਹ ਸੀਵਰੇਜ ਦਾ ਅਸਟੀਮੇਟ ਜੋ ਬਣਿਆ ਉਹ ਬਠਿੰਡਾ ਰੋਡ ਦੇ ਬਿਲਕੁਲ ਨਾਲ ਪੈਰਲਰ ਜਾਣਾ ਸੀ ਉਹਦਾ ਬਣਾਇਆ ਗਿਆ ਪ੍ਰੋਗਰਾਮ ਰਸਟੇਜ ਅੱਗੋਂ ਕੀਰਕਾਵਟਾਈ ਕੀ ਕਾਰਨ ਹੋਇਆ ਤਾਂ ਪ੍ਰਸ਼ਾਸਨ ਨੇ ਉਸ ਨੂੰ ਮੋੜ ਕੇ ਪਿੰਡ ਕਸੋਆਣਾ ਪਿੰਡ ਉਸ ਪਿੰਡ ਵੱਲ ਨੂੰ ਮੋੜਤਾ ਔਰ ਉਹ ਅੱਗੇ ਦੋ ਪਿੰਡ ਦੱਸਦੇ ਨੇ ਇਹ ਦੋ ਪਿੰਡਾਂ ਦੇ ਵਿਚਕਾਰ ਦੀ ਗੰਦੇ ਨਾਲੇ ਦਾ ਪਾਣੀ ਲਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੀ ਦਾ ਗੱਲ ਹੈ ਕਿ ਪਿੰਡ ਦੀ ਮੰਗ ਹੈ ਕਿ ਜਿੱਦਾਂ ਦੀ ਤੁਹਾਡਾ ਐਸਟੀਮੇਟ ਹੈ ਜਿੱਦਾਂ ਦੀ ਤੁਹਾਡਾ ਪਹਿਲਾ ਪ੍ਰੋਗਰਾਮ ਬਣਾਇਆ ਉਦਦਰ ਦੀ ਲੈ ਕੇ ਜਾਓ। ਅਗਰ ਉਧਰੋਂ ਬਦਲਣਾ ਪੈ ਰਿਹਾ ਹੈ ਤਾਂ ਪਿੰਡ ਇਸ ਗੱਲ ਤੇ ਵੀ ਸਹਿਮਤ ਹੈ ਜੋ ਮੈਨੂੰ ਰਿਪੋਰਟ ਮਿਲੀ ਹੈ ਕਿ ਭਈ ਇਹਨੂੰ ਤੁਸੀਂ ਬਾਹਰ ਦੀ ਕੱਢ ਦਿਓ ਨਿਗਾ ਦਿਓ ਸਾਡੇ ਫਰਨੀ ਤੋਂ ਦੀ ਨਿਗਾ ਦਿਓ। ਤੇ ਫਰਨੀ ਤੋਂ ਦੀ ਨਿਗਾਉਣ ਦੀ ਬਜਾਏ ਇਸ ਸਰਕਾਰ ਦਾ ਭਗਵੰਤ ਮਾਨ ਜੀ ਦੀ ਸਰਕਾਰ ਦਾ ਬਦਲਾਵ ਵਾਲੀ ਸਰਕਾਰ ਦਾ ਪ੍ਰਬੰਧ ਇਹ ਕਰ ਰਿਹਾ ਉੱਥੇ ਕਿ ਪਿੰਡ ਦੇ ਵਿਚਕਾਰ ਦੀ ਲਗਾਉਣਾ ਹੈ ਬਾਹਰ ਨਹੀਂ ਕੱਢਣਾ ਅੱਜ ਪਿੰਡ ਨੇ ਇਕੱਠ ਕੀਤਾ ਸੁਬਾ ਸਵੇਰ ਵਕਤ ਤੇ ਆ ਕੇ ਛੋਸ ਜਿ ਨੇ ਪਿੰਡ ਦੇ ਉਹਨੂੰ ਘੇਰਾ ਪਾ ਕੇ ਅੱਧੇ ਇੱਕ ਦੇ ਕਰੀਬ ਪਿੰਡ ਨੂੰ ਥਾਣੇ 'ਚ ਬੰਦ ਕਰਤਾ ਸਾਡੀ ਲੀਡਰਸ਼ਿਪ ਵੱਲੋਂ ਕਰਤੀ ਔਰ ਉੱਥੇ ਧੱਕੇ ਨਾਲ ਮਤਲਬ ਉਸ ਪਾਈਪ ਨੂੰ ਨਿਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕੋ ਅੰਦਾਜ਼ਾ ਲਾਓ ਖਪੜਾ ਕੀ ਇਨਸਾਫ ਵਾਲੀ ਸਰਕਾਰ ਹੈ ਕੀ ਇਨਸਾਫ ਮਿਲ ਰਿਹਾ ਹੈ ਕੀ ਫਿਰ ਇਹਦੇ ਖਿਲਾਫ ਅੱਜ ਲੋਕ ਨਾ ਉੱਠਣ ਅੱਜ ਉਹ ਪਿੰਡ ਦੀ ਮਦਦ ਕਰਨ ਵਾਸਤੇ ਆਣ ਗਵਾਨ ਦੇ ਆਸ ਪਰੋਚ ਤੇ ਲੋਕਾਂ ਨੂੰ ਨਹੀਂ ਉੱਠਣਾ ਚਾਹੀਦਾ ਜਿਹੜੇ ਪਿੰਡ ਦੇ ਲੋਕ ਇਹ ਕਹਿ ਰਹੇ ਨੇ ਕਿ ਇਹਨੂੰ ਅਸੀਂ ਰੋਕਦੇ ਨਹੀਂ ਇੱਕ ਪਾਸੇ ਦੀ ਲੰਘਾ ਲਓ ਇੱਕ ਸਾਈਡ ਤੋਂ ਲਵਾਉਣ ਦੀ بجائے ਬਜੇ ਦੇ ਨੇ ਪ੍ਰਸ਼ਾਸਨ ਕੇ ਅਸੀਂ ਬਚਾਲ ਦੀ ਨਗਾਉਣਾ ਹੈ ਤਾਂ ਫਿਰ ਅੰਦਾਜ਼ਾ ਲਾ ਕੇ ਦੱਸੋ ਕਿ ਕੀ ਇਹ ਕੀ ਇਹ ਮਹਲਾਤ ਮੰਗ ਨਹੀਂ ਕਰਦੇ ਕਿ ਆਪਾਂ ਸਾਰੇ ਉੱਠ ਕੇ ਉਸ ਪੰਡ ਦੀ ਮਦਦ ਤੇ ਖੜੇ ਹੋਈਏ ਤੇ ਜਦੋਂ ਖੜੇ ਹੋਵਾਂਗੇ ਤਾਂ ਫਿਰ ਇਹ ਭਗਵੰਤ ਮਾਨ ਇਹ ਕਹਿੰਦਾ ਹੈ ਕਿ ਲੋ ਜੀ ਤਾਂ ਹਰੇ ਗੱਲ ਗੱਲ ਤੇ ਧਰਨਾ ਦਿੰਦੇ ਨੇ ਇਹ ਤਾਂ ਫੈਕਟਰੀਆਂ ਦੇ ਖਿਲਾਫ ਧਰਨੇ ਦਿੰਦੇ ਨੇ ਇਹ ਤਾਂ ਦੇਸ਼ ਦੀ ਜਾਂ ਸਟੇਟ ਦੀ ਡਿਵੈਲਪਮੈਂਟ ਨਹੀਂ ਹੋ ਰਹੀ ਆ ਯਾਰ ਡਿਵੈਲਪਮੈਂਟ ਹੈ ਕਿ ਕਿ ਸ਼ਾਇਦ ਆ ਗੰਦਾ ਪਾਣੀ ਤੁਸੀਂ ਇੱਕ ਪਿੰਡ ਦੇ ਵਿੱਚ ਦੀ ਨਿਘਾ ਰਹੇ ਹੋ ਪਿੰਡ ਸਹਿਮ ਦਾ ਨੂੰ ਪਾਸੇ ਦੀ ਕਰ ਦਿਓ ਤੁਸੀਂ ਪਾਸੇ ਦੀ ਕਰਵਾਉਣ ਦੀ ਬਜਾਏ ਉਹਨੂੰ ਬਜੇ ਦੋਗੇ ਅਸੀਂ ਉਹਦੇ ਵਿੱਚ ਦੀ ਨਿਘਾਉਣਾ ਇਸ ਧੱਕੇਸ਼ਾਹੀ ਦੇ ਖਿਲਾਫ ਲੋਕਾਂ ਨੂੰ ਉੱਠਣਾ ਪਏਗਾ ਹਰ ਇੱਕ ਇਨਸਾਫ ਪਸੰਦ ਲੋਕਾਂ ਨੂੰ ਉੱਠਣਾ ਪਏਗਾ ਪਰ ਅਸੀਂ ਚੇਤਾਵਨੀ ਦਿੰਦੇ ਆ ਪੰਜਾਬ ਸਰਕਾਰ ਨੂੰ ਕਿ ਧੱਕੇਸ਼ਾਹੀ ਅਗਰ ਬੰਦ ਨਾ ਹੋਈ ਤਾਂ ਅਸੀਂ ਘਰੇ ਟਿਕ ਕੇ ਨਹੀਂ ਬੈਠਣਗੇ ਲੋਕਾਂ ਲੋਕ ਇਸ ਲੜਾਈ ਨੂੰ ਲੜਨਗੇ ਔਰ ਸਾਨੂੰ ਸਾਡੇ ਲੋਕਾਂ ਦੀ ਮਦਦ ਲਈ ਮੈਦਾਨ ਦੇ ਵਿੱਚ ਉਤਰਨਾ ਪਏਗਾ ਫਿਰ ਫਿਰ ਤੁਸੀਂ ਕਹਿੰਦੇ ਹੋ ਸਰਕਾਰ ਰੋਕਦੇ ਆ ਹੁਣ ਉਹ ਆਰਾਮ ਨਾਲ ਰਿਕਵੈਸਟਾਂ ਬੈਂਕੀਆਂ ਡਿਪਟੀ ਕਮਿਸ਼ਨਰ ਨੂੰ ਕਰ ਚੁੱਕੇ ਨੇ ਐਮਐਲਏ ਨੂੰ ਕਰ ਚੁੱਕੇ ਆ ਐਮਐਲਏ ਤੇਰਾ ਬੇਜ ਬਾਜ਼ੇਦਾ ਕਿ ਨਹੀਂ ਇੱਥੋਂ ਨਹੀਂ ਲੰਘਾਉਣੀ ਆ ਤਾਂ ਫਿਰ ਜੇ ਇਹ ਬਾਜ਼ੇਦਾ ਹੈ ਤਾਂ ਫਿਰ ਲੋਕਾਂ ਨੂੰ ਇਹਦਾ ਮਤਲਬ ਲਟਾੜਿਆ ਜਾ ਰਿਹਾ ਹੈ ਲੋਕਾਂ ਨੂੰ ਕੁਚਲਿਆ ਜਾ ਰਿਹਾ ਹੈ ਇਹ ਤੇ ਫਿਰ ਲੋਕਾਂ ਨੂੰ ਕੁਚਲ ਨਹੀਂ ਲੋਕ ਦੇਣਗੇ ਲੋਕ ਠੰਮੇ ਲੋਕ ਖੜੇ ਹੋਣਗੇ ਫਿਰ ਤੁਸੀਂ ਜੋ ਕਹਿਣਾ ਕਹਿ ਲਿਓ ਸੋ ਮੇਰੀ ਲੋਕਾਂ ਨੂੰ ਬੇਨਤੀ ਆ ਭਰਾਵੋ ਬਾਅਦ ਦੇ ਵਿੱਚ ਇਹਨਾਂ ਦੇ ਮਗਰ ਲੱਗੇ ਕਹਿੰਦੇ ਆ ਵੀ ਯੂਨੀਅਨ ਸਰਕਾਰ ਰੋਕਦੀ ਆ ਯੂਨੀਅਨ ਸਰਕਾਰ ਰੋਕਦੀ ਆ ਆ ਕਾਰਨ ਹੈ ਤਾਂ ਯੂਨੀਅਨ ਮਦਾਨ ਚਾਹੁੰਦੀ ਆ ਤਾਂ ਯੂਨੀਅਨ ਨਾਲ ਲੜਨਾ ਪੈਂਦਾ ਸੋ ਇਸ ਕਰਕੇ ਸਾਰੇ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਇਸ ਗੱਲ ਨੂੰ ਵੀ ਤਾਂ ਸਮਝੋ ਔਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਨੇ ਆ ਬਠਿੰਡਾ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਅਜਿਹੀ ਹਰਕਤ ਤੋਂ ਬਾਝ ਆਵੇ ਸਰਕਾਰ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਜਿਹੜੇ ਲੋਕ ਪਿੰਡ ਦੇ ਅਰੈਸਟ ਕੀਤੇ ਨੇ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਸਾੜੇ ਹੋਏ ਆਗੂਆਂ ਨੂੰ ਤੁਰੰਤ ਰਿਹਾ ਕਰਨਾ ਨਹੀਂ ਤਾਂ ਫਿਰ ਮਜਬੂਰਤ ਸਾਨੂੰ ਸਖਤ ਐਕਸ਼ਨ ਕਰਨਾ ਪਏਗਾ ਫਿਰ ਜ਼ਿੰਮੇਵਾਰੀ ਸਾਰੀ ਦੀ ਸਾਰੀ ਬਠਿੰਡਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦੀ ਹੋਵੇਗੀ ਅਗਰ ਲੋਕਾਂ ਨੂੰ ਇਹ ਕਰਨਾ ਪੈਂਦਾ ਤਾਂ ਫਿਰ ਜਨਤਾ ਨੂੰ ਮੇਰੀ ਅਪੀਲ ਹੈ ਦੋਸਤੋ ਤੁਸੀਂ ਵੀ ਸਾਰੇ ਉਸ ਵਕਤ ਦੇ ਉਤੇ ਘਰੇ ਨਾ ਬੈਠੋ ਆਓ ਮੇਰੇ ਨਾਲ ਕਿਉਂ ਨਾ ਵੀਰਾਂ ਨੂੰ ਇਨਸਾਫ ਦੋ